ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਸਿੰਘ, ਪਿੰਡ ਦੌਲਤਪੁਰਾ, ਪ੍ਰਧਾਨ। ਖਾਲਸਾ ਜੀ, ਬੇਨਤੀ ਕਰਦੇ ਆਂ। ਬੇਨਤੀ ਇਹ ਹੈ, ਜਿੰਨੇ ਵੀ ਕਿਸਾਨ ਨਗਰਾਂ ਦੇ ਵਿੱਚ ਬੈਠੇ ਐ, ਕਿਸਾਨਾਂ ਨੂੰ ਇੱਕ ਹੱਥ ਬੰਨ੍ਹ ਕੇ ਅਪੀਲ ਕਰਦੇ ਆਂ ਵੀ ਰੋਜ਼ ਦੀ ਰੋਜ਼ ਤਿਲ ਤਿਲ ਕਰਕੇ ਕਿਸਾਨੀ ਦਾ ਮਸੀਹਾ ਅੱਜ ਮਨ ਘੁੱਟਿਆ ਜਾ ਰਿਹਾ ਹੈ। ਜਦੋਂ ਗੱਲਾਂ ਕਰਦੇ ਆਂ ਜਾਂ ਦਰਸ਼ਨ ਕਰਨ ਜਾਂਦੇ ਆਂ, ਉੱਥੇ ਜਾ ਕੇ ਹਰੇਕ ਕਿਸਾਨ ਦਾ ਮਨ ਭਰਿਆ ਆਉਂਦਾ ਹੈ। ਉੱਥੇ ਭੁੱਬਾਂ ਮਾਰ-ਮਾਰ ਕੇ ਬੀਬੀਆਂ ਔਰ ਭੈਣਾਂ, ਬਜ਼ੁਰਗ ਰੋਂਦੇ ਅਸੀਂ ਦੇਖੇ ਐ। ਸਟੇਜ ਤੇ ਜਾਂਦੇ ਆ ਜਦੋਂ ਰੋਂਦੇ ਤੁਰੇ ਆਉਂਦੇ ਆ। ਇਸ ਕਰਕੇ ਸਾਡੀ ਕਿਸਾਨੀ ਨੂੰ ਬਚਾਉਣ ਵਾਲਾ ਅੱਜ ਤੱਕ ਕੋਈ ਵੀ ਮਸੀਹਾ ਨਹੀਂ ਉੱਠਿਆ। ਅਕਾਲੀ ਦਲ ਮਗਰ ਵੀ ਭੱਜੇ, ਕਾਂਗਰਸ ਮਗਰ ਵੀ ਭੱਜੇ, ਹੁਣ ਆਮ ਪਾਰਟੀ ਵੀ ਆ ਗਈ, ਪਰ ਅੱਜ ਤੱਕ 70 ਸਾਲਾਂ ਦੇ ਵਿੱਚ ਇੱਕ ਵੀ ਬੰਦਾ ਕਿਸਾਨ ਦੀ ਮਦਦ ਕਰਨ ਵਾਲਾ ਨਹੀਂ ਉੱਠਿਆ। ਜੇਕਰ ਉੱਠਿਆ ਤਾਂ ਜਗਜੀਤ ਸਿੰਘ ਡੱਲੇਵਾਲ ਇਹ ਉੱਠੇ ਐ। ਇਹ ਆਪਣੀ ਖਾਤਰ, ਕਿਸਾਨਾਂ ਦੀ ਖਾਤਰ ਆਪਦੀ ਜ਼ਿੰਦਗੀ ਨੂੰ, ਮੌਤ ਨੂੰ ਮਤਲਬ ਝੋਖੇ ਦੇ ਵਿੱਚ ਪਾ ਕੇ ਅੱਜ ਬੈਠੇ ਐ। ਸਾਰਾ ਮੁਲਕ ਇਹਨਾਂ ਬੰਨੀ ਟਿਕ ਟਿਕੀ ਲਗਾ ਕੇ ਝਾਕ ਰਿਹਾ ਹੈ ਵੀ ਕੀ ਹੋ ਰਿਹਾ ਹੈ। ਜਿਹੜੇ ਮੇਰੇ ਵੀਰ ਵਿਰੋਧੀ ਪਾਰਟੀਆਂ ਵਾਲੇ ਜਾਂ ਹੋਰ ਇੱਕਾ ਦੁੱਕਾ ਜਥੇਬੰਦੀਆਂ, ਉਹ ਜਥੇਬੰਦੀਆਂ ਵਾਲੇ ਇਹ ਕਹਿੰਦੇ ਐ ਵੀ ਸਾਨੂੰ ਸੱਦਿਆ ਨਹੀਂ ਜੀ, ਸਾਨੂੰ ਬੁਲਾਇਆ ਨਹੀਂ। ਦੇਖੋ ਜੀ, ਜੇ ਤਾਂ ਉਹਨਾਂ ਦੀ ਕੋਈ ਨਿੱਜੀ ਕੰਮ ਹੋਵੇ ਜਾਂ ਨਿੱਜੀ ਜ਼ਮੀਨ ਜਾਂ ਜਾਇਦਾਦ ਦਾ ਕੋਈ ਆਪਦਾ ਕੰਮ ਹੋਵੇ, ਫੇਰ ਤਾਂ ਉਹ ਤੁਹਾਨੂੰ ਕਾਰਡ ਪਾ ਕੇ ਸੱਦ ਸਕਦਾ ਹੈ। ਐਵੇਂ ਤੁਹਾਨੂੰ ਦੀਂਹਦਾ ਨਹੀਂ ਵੀ ਖਨੌਰੀ ਕਿੰਨੀ ਕੁ ਵਾਟ ਹੈ। ਮਾਨਸਾ ਤੋਂ ਤਾਂ ਥੋੜ੍ਹੀ ਵਾਟ ਹੀ ਹੈ, ਜਿੱਥੇ ਮਾਨਸਾ ਜਿਹੜਾ ਆਪਾਂ ਖੁੰਡੇ ਵਾਲਾ ਬਾਬਾ ਕਹਿ ਦਿੰਦੇ ਆ ਬੈਠਾ ਹੈ, ਉੱਥੋਂ ਤਾਂ ਸਾਰਾ ਘੰਟਾ ਡੇਢ ਘੰਟਾ ਹੀ ਲੱਗਦਾ ਹੈ। ਆ ਜੇ, ਆ ਕੇ ਇੱਥੇ ਬੈਠੇ, ਬੜਾ ਉਹਦਾ ਸਤਿਕਾਰ ਕਰਾਂਗੇ, ਪਿਆਰ ਦੇਵਾਂਗੇ। ਯਾਰ, ਇਹ ਗੱਲ ਥੋੜ੍ਹੀ ਹੈ ਵੀ ਜਦੋਂ ਸਾਡੇ ਤੇ ਅੱਜ ਭੀੜ ਪਈ ਹੈ ਤਾਂ ਸਾਨੂੰ ਮਖੌਲ ਕਰਦੇ ਐ, ਮਖੌਲ ਕਰ ਕਰਕੇ ਪੁੱਛਦੇ ਐ ਵੀ ਬਜ਼ੁਰਗ ਕਿਵੇਂ ਐ ਭਾਈ, ਤੁਹਾਡੇ ਬਜ਼ੁਰਗ ਠੀਕ ਐ? ਸਾਡਾ ਤਾਂ ਭਰਾਵੋ ਪਿਓਆਂ ਨਾਲੋਂ ਵੱਧ ਕੇ ਐ, ਸਾਡਾ ਬਿਲਕੁਲ ਬਜ਼ੁਰਗ ਹੀ ਐ। ਜੋ ਅਸੀਂ ਕਿਸਾਨਾਂ ਨੇ ਮਤਲਬ ਧਾਵਾ ਕਰ ਲਿਆ, ਜਿਵੇਂ ਇਹ ਕਹਿਣਗੇ ਅਸੀਂ ਉਵੇਂ ਜਿਵੇਂ ਇਹਨਾਂ ਦੇ ਮਗਰ ਚੱਲਣਾ ਹੈ। ਇਸ ਕਰਕੇ ਬੇਨਤੀ ਹੈ ਨਗਰ ਵਾਲੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਹੜੇ ਤਾਸ਼ ਖੇਡਦੇ ਆ ਖਾਸ ਕਰਕੇ, ਉਹ ਇੱਥੇ ਆ ਜਾਓ ਵੀਰੋ, ਇੱਥੇ ਆ ਕੇ ਆਪਦੀ ਹੋਂਦ ਨੂੰ ਬਚਾਓ। ਫਸਲਾਂ ਦਾ ਤੇ ਨਸਲਾਂ ਦਾ ਇੱਕ ਐਸਾ ਘਾਣ ਹੋਇਆ ਹੈ, ਮਤਲਬ ਕੋਈ ਦੇਖ ਹੀ ਨਹੀਂ ਸਕਦਾ। ਅੱਜ ਤੱਕ ਕਿਸੇ ਬੰਦੇ ਨੇ ਗੱਲ ਨਹੀਂ ਕੀਤੀ, ਨਾ ਕਿਸੇ ਨੇ ਪਾਰਲੀਮੈਂਟ 'ਚ, ਨਾ ਰਾਜ ਸਭਾ 'ਚ, ਕਿਸੇ ਬੰਦੇ ਨੇ ਇਹ ਆਪਣੇ ਵਾਸਤੇ ਕੋਈ ਗੱਲ ਨਹੀਂ ਕੀਤੀ। ਜੇ ਕੀਤੀ ਆ, ਜਗਜੀਤ ਸਿੰਘ ਡੱਲੇਵਾਲ ਨੇ ਕੀਤੀ ਹੈ। ਬਾਰ-ਬਾਰ ਅਸੀਂ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਆਂ, ਕਿਸਾਨ ਭਰਾਵੋ, ਆਓ, ਆਪ ਮੁਹਾਰੇ ਉੱਠ ਕੇ, ਕਿਸੇ ਨੂੰ ਕਹਿਣ ਦੀ ਲੋੜ ਨਾ ਪਵੇ, ਆਪ ਦੀ ਆਪ ਹੀ ਆਓ, ਕੋਈ ਜਥੇਬੰਦੀ ਦੀ ਗੱਲ ਨਹੀਂ, ਕਿਸੇ ਦੇ ਨਾਲ ਨਾ ਰਲੋ, ਆਓ, ਆ ਕੇ ਇੱਥੇ ਬੈਠੋ, ਸੁਝਾਅ ਦਿਓ। ਦੂਸਰੀ ਬੇਨਤੀ ਇਹ ਹੈ, ਲੰਗਰ ਦੀ ਇੱਥੇ ਲੋੜ ਹੈ, ਦੁੱਧ ਦੀ ਇੱਥੇ ਲੋੜ ਹੈ, ਬਾਲਣ ਦੀ ਇੱਥੇ ਲੋੜ ਹੈ, ਕੰਬਲਾਂ ਦੀ ਇੱਥੇ ਲੋੜ ਹੈ, ਰਜਾਈਆਂ ਦੀ ਇੱਥੇ ਲੋੜ ਹੈ। ਜਿਹੜੀ ਵੀ ਚੀਜ਼ ਦਾ ਕੋਈ ਵੀ ਬੰਦਾ ਲਿਆ ਸਕਦਾ ਹੈ, ਵੱਧ ਤੋਂ ਵੱਧ ਇੱਥੇ ਚੀਜ਼ਾਂ ਪਹੁੰਚਾਈਆਂ ਜਾਣ, ਕਿਸਾਨਾਂ ਨੂੰ ਮਦਦ ਕੀਤੀ ਜਾਵੇ। ਇੱਥੇ ਪਾਲੇ ਦੇ ਵਿੱਚ ਬਜ਼ੁਰਗ 80-80 ਸਾਲ ਦੇ, 70-70 ਸਾਲ ਦੇ ਠੁਰ ਠੁਰ ਕਰਦੇ ਇੱਥੇ ਬੈਠੇ ਐ। ਉਹ ਨੌਜਵਾਨ ਵੀਰੋ, ਤੁਹਾਨੂੰ ਖਾਸ ਕਰਕੇ ਬੇਨਤੀ ਕੀਤੀ ਜਾਂਦੀ ਹੈ, ਹੱਥ ਬੰਨ੍ਹ ਕੇ ਬੇਨਤੀ ਕਰਦੇ ਐ। ਆਪਣੇ ਭਾਨੇ ਨੇ ਵੀ ਇੱਥੇ ਬੇਨਤੀ ਕੀਤੀ ਸੀ, 2-3 ਦਿਨ ਹੋ ਗਏ ਉਹਦੇ, ਵੀ ਸਾਰੇ ਨੌਜਵਾਨ ਆਓ, ਆਓ ਨੌਜਵਾਨੋ, ਇਕੱਠੇ ਹੋ ਕੇ, ਤੁਹਾਡਾ ਸਰਮਾਇਆ ਹੈ, ਸਾਡਾ ਕੀ ਹੈ? ਜੇ ਬਚ ਗਈ ਤੁਹਾਡੀ ਖੇਤੀ ਤਾਂ ਤੁਸੀਂ ਪਾਸ ਹੋ ਜਾਓਗੇ, ਨਹੀਂ ਟੀਪਨ ਚੱਕਣ ਨੂੰ 2-3 ਸਾਲਾਂ ਦੇ ਵਿੱਚ ਵਿੱਚ ਤਿਆਰ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।